ਸਤਿ ਸ਼੍ਰੀ ਅਕਾਲ। ਆਓ ਜਾਣੀਏ। ਦੋਸਤੋ, ਦੁਨੀਆ ਦੇ ਵਿੱਚ ਹਜ਼ਾਰਾਂ ਭਾਸ਼ਾਵਾਂ ਬੋਲੀਆਂ ਜਾਂਦੀਆਂ ਹਨ। ਹਰ ਇੱਕ ਭਾਸ਼ਾ ਦਾ ਆਪਣਾ ਆਪਣਾ ਮਹੱਤਵ ਹੁੰਦਾ ਹੈ। ਲੋਕ ਆਪਣੀ ਆਪਣੀ ਭਾਸ਼ਾ ਬੋਲਣ ਲੱਗਿਆਂ ਮਾਣ ਮਹਿਸੂਸ ਕਰਦੇ ਹਨ ਤੇ ਹੋਣਾ ਵੀ ਚਾਹੀਦਾ ਹੈ। ਪਰੰਤੂ ਇੱਕ ਗੱਲ ਜਾਣਨ ਵਾਲੀ ਹੈ ਕਿ ਭਾਸ਼ਾਵਾਂ ਚਾਹੇ ਪੂਰੀ ਦੁਨੀਆ ਵਿੱਚ ਕਿੰਨੀਆਂ ਵੀ ਬੋਲੀਆਂ ਜਾਂਦੀਆਂ ਹੋਣ, ਪਰੰਤੂ ਸਾਰੀਆਂ ਸਹੀ ਉਚਾਰਨ ਸਮੇਤ ਲਿਖੀਆਂ ਨਹੀਂ ਜਾਂਦੀਆਂ, ਕਿਉਂਕਿ ਉਹਨਾਂ ਕੋਲ ਢੁਕਵੀਂ ਲਿਪੀ ਵਰਣਮਾਲਾ ਦੀ ਘਾਟ ਹੁੰਦੀ ਹੈ। ਅਸੀਂ ਮਾਣ ਨਾਲ ਕਹਿ ਸਕਦੇ ਹਾਂ ਕਿ ਸਾਡੀ ਬੋਲੀ ਜਾਣ ਵਾਲੀ ਪਿਆਰੀ ਭਾਸ਼ਾ ਪੰਜਾਬੀ ਲਈ ਢੁਕਵੀਂ ਲਿਪੀ ਸਾਡੇ ਕੋਲ ਹੈ। ਪੰਜਾਬੀ ਭਾਸ਼ਾ ਇਸ ਖਿੱਤੇ ਦੀ ਲੰਬੇ ਸਮੇਂ ਤੋਂ ਬੋਲੀ ਜਾਣ ਵਾਲੀ ਭਾਸ਼ਾ ਹੈ, ਪਰੰਤੂ ਇਸ ਨੂੰ ਲਿਪੀਬੱਧ ਕਰਨ ਦਾ ਸਹੀ ਕੰਮ ਦੂਜੇ ਗੁਰੂ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਕੀਤਾ। ਉਸ ਸਮੇਂ ਇਸ ਨੂੰ ਗੁਰਮੁਖੀ ਕਿਹਾ ਜਾਣ ਲੱਗਾ ਤੇ ਬਹੁਤ ਸਾਰਾ ਪੰਜਾਬੀ ਸਾਹਿਤ ਗੁਰਮੁਖੀ ਲਿਪੀ ਵਿੱਚ ਕਲਮਬੱਧ ਹੋਣ ਲੱਗਾ। ਪੰਜਾਬੀ ਭਾਸ਼ਾ ਦੀ ਲਿਪੀ ਵਿੱਚ ਸ਼ੁਰੂ ਵਿੱਚ ਕੁੱਲ 35 ਅੱਖਰ ਸਨ। ਇਸੇ ਕਾਰਨ ਹੀ ਇਸ ਨੂੰ 35 ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਭਾਵੇਂ ਬਾਅਦ ਵਿੱਚ ਕੁਝ ਸ਼ਬਦਾਂ ਦੇ ਸਹੀ ਉਚਾਰਨ ਕਰਨ ਲਈ ਇਸ ਵਿੱਚ ਛੇ ਅੱਖਰ ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ ਅਤੇ ਲੱਲੇ ਪੈਰ ਬਿੰਦੀ ਜੋੜ ਦਿੱਤੇ ਗਏ ਅਤੇ ਕੁੱਲ ਗਿਣਤੀ 41 ਹੋ ਗਈ। ਫਿਰ ਵੀ ਇਹ ਲਿਪੀ 35 ਦੇ ਨਾਮ ਨਾਲ ਮਸ਼ਹੂਰ ਹੈ। ਤੁਹਾਨੂੰ ਪੰਜਾਬੀ ਸਿੱਖਣ ਵਾਲੇ ਸਾਰਿਆਂ ਨੂੰ ਹੀ ਯਾਦ ਹੋਵੇਗਾ ਕਿ ਸਕੂਲ ਵਿੱਚ ਮਾਸਟਰ ਜੀ ਜਾਂ ਭੈਣ ਜੀ ਜਦੋਂ ਪੜ੍ਹਨ ਦੇ ਲਈ ਕਹਿੰਦੇ ਸਨ ਤਾਂ ਉਹ 35 ਸ਼ਬਦ ਦਾ ਇਸਤੇਮਾਲ ਕਰਦੇ ਸਨ ਕਿ ਚੱਲ ਬਈ ਤੂੰ 35 ਸੁਣਾ। ਸੋ ਆਓ ਮਾਣ ਕਰੀਏ ਆਪਣੀ ਪੰਜਾਬੀ ਭਾਸ਼ਾ ਅਤੇ ਗੁਰਮੁਖੀ ਲਿਪੀ ਤੇ। ਜੇਕਰ ਤੁਹਾਨੂੰ ਮੇਰੀ ਜਾਣਕਾਰੀ ਵਧੀਆ ਲੱਗੀ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਸ਼ੇਅਰ ਕਰੋ। ਧੰਨਵਾਦ ਜੀ।